ਵੋਟਾਂ ਦੇ ਪਿੱਛੇ ਨੂੰ ਕਰ ਰਹੇ ਹੈ ਦੇਖੋ ਜੀ ਮੈਂ ਇੰਨਾ ਜ਼ਬਰਦਸਤ ਰਿਸਪੌਂਸ ਹੈ ਕਿ ਲੋਕ ਜਿਸ ਤਰ੍ਹਾਂ ਹੜ ਆਇਆ ਹੁੰਦਾ ਨਾ ਉਵੇਂ ਲੋਕ ਆ ਕੇ ਆਪਣੀ ਗੱਲ ਕਰਦੇ ਨੇ ਆ ਕੇ ਅਸ਼ੋਰ ਕਰਦੇ ਨੇ ਕਿ ਜੇ ਅਸੀਂ ਵੋਟ ਹੈ ਕਿ ਤੁਹਾਨੂੰ ਪਾਉਣੀ ਹੈ ਅਸੀਂ ਬਾਕੀ ਪਾਰਟੀਆਂ ਤੋਂ ਤਾਂ ਗਾ ਚੁੱਕੇ ਹਾਂ ਔਰ ਲੋਕਾਂ ਚ ਬੜਾ ਉਤਸ਼ਾਹ ਹੈ ਬੜਾ ਅੱਛਾ ਰਿਸਪੌਂਸ ਹੈ ਅਕਾਲੀ ਦਲ ਨੇ ਆਪਣੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ ਇਹ ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਾਂਗੇ ਬੇਸ਼ੱਕ ਜਿਹੜਾ ਪਹਿਲਾਂ ਲੰਮਾ ਸਮਾਂ ਰਾਜ ਕੀਤਾ ਕਿ ਕਿਹੜੇ ਇਕੜੇ ਹਿੱਤਾਂ ਜਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ ਵਿੱਚ ਗੱਲ ਕਰ ਗਿਆ ਉਹੋ ਜੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ ਅਸੀਂ ਐਮਐਸਪੀ ਤੇ ਮਾਲ ਚੱਕ ਰਹੇ ਹੈਗੇ ਆ ਅਸੀਂ ਉਹਨਾਂ ਨੂੰ ਸਬਸਿਡੀਆਂ ਸਬਸਿਡੀਆਂ ਦੇ ਰਹੇ ਹੈਗੇ ਆ ਅਸੀਂ ਉਹਨਾਂ ਦੇ ਖਾਤੇਾਂ 'ਚ ਪੈਸੇ ਜਮ੍ਹਾਂ ਕਰਾ ਰਹੇ ਆਗੇ ਆਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ ਨਵੇਂ ਡਾਇਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮ ਨੇ ਅਸੀਂ ਉਹ ਦੇ ਰਹੇ ਆ ਅਕਾਲੀ ਦਾਲ ਨੇ ਕੀ ਕਰਨਾ ਪਹਿਲਾਂ ਮੈਨੂੰ ਦੱਸੋ ਸੋ ਜਿੰਨ ਪਿੰਡਾਂ ਦੇ ਵਿੱਚ ਜਿਸ ਦਾ ਵਿਰੋਧ ਬੀਜਪੀ ਦਾ ਹੋ ਰਿਹਾ ਟੀਮ ਨੂੰ ਬਗਦੋ ਹੋ ਰਿਹਾ ਤੁਸੀਂ ਕਿਵੇਂ ਦੇਰ ਤੋਂ ਵੀ ਇਲੈਕਸ਼ਨ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਇਸ ਤਰ੍ਹਾਂ ਤੁਹਾਨੂੰ ਸਾਰਿਆਂ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ ਮੈਂ ਹੁਣੇ ਆ ਮੀਟਿੰਗਾਂ ਕਰਕੇ ਆ ਪੰਜ ਮੀਟਿੰਗਸ ਕੀਤੀਆਂ ਨੇ ਮੇਰੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਮੈਂ ਮੈਂ ਹਾਂ ਜੀ ਜਿਸ ਦਾ ਵਿਰੋਧ ਤੁਸੀਂ ਵਿਰੋਧ ਦੀ ਗੱਲ ਪਹਿਲੀ ਗੱਲ ਦੇਖੋ ਇਹ ਮੀਡੀਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਦਾ ਇਹ ਬਰਡ ਵਿਰੋਧ ਦਾ ਤੁਸੀਂ ਇਹ ਗੱਲ ਕਹੋਗੇ ਜਿਹੜੀ ਉਹ ਰਿਪਰੈਜੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ ਦੈਟ ਇਜ਼ देयर ਵੇ ਆਫ ਡੂਇੰਗ ਇਟ ਜੀ ਮੇਰੀ ਗੱਲ ਸੁਣੋ ਦੇਖੋ ਵਿਰੋਧ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ ਕਾਂਗਰਸ ਸਾਡਾ ਕਰ ਰਹੀ ਸੀ ਉਹਨਾਂ ਦਾ ਕਰਨੇ ਬਟ ਵੀ ਆਰ ਡੂਇੰਗ ਇਟ ਬਾਈ ਕੰਟੈਸਟਿੰਗ ਇਲੈਕਸ਼ਨ ਅਸੀਂ ਬਾਈ ਵੋਟ ਕਰ ਰਹੇ ਹਾਂ ਜੀ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ ਜਿਆਦਾ ਇਲੈਕਸ਼ਨ ਲੜ ਲੈਣ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ ਇਹ ਵਿੱਚ ਕੁਝ ਇਹ ਅਨਸ਼ੋ ਨਹੀਂ ਜਿਹੜੇ ਅਨਸ਼ੋ ਨਹੀਂ ਜਿਹੜੇ ਸਪੌਂਸਰਡ ਵੀ ਹਨ ਜੀ ਦੇਖੋ ਸਾਡਾ ਕਿ ਵਿਰੋਧ ਕਰ ਰਹੇ ਨੇ ਵਿਰੋਧ ਆਮ ਆਦਮੀ ਪਾਰਟੀ ਦਾ ਕਰਨ ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦੇਵਾਂਗੇ ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ ਇਥੋਂ ਸ਼ੱਕ ਨਹੀਂ ਹੁੰਦਾ ਕਾ ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ ਤੇ ਪੰਜਾਬ ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂ ਜਿਹੜਾ ਵਰਕਰ ਉਥੇ ਆਉਂਦਾ ਉਹ ਉਥੇ ਇਹਨਾਂ ਦੇ ਹੱਕ ਚ ਬੋਲਦਾ ਪੰਜਾਬ ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਤੁਸੀਂ ਲੋਕਾਂ ਚ ਕੀ ਮੁੱਦਾ ਲੈ ਕੇ ਜਾ ਰਹੇ ਹੋ ਕਿਸ ਮੁੱਦੇ ਦੇ ਦੇਖ ਸਾਡਾ ਤਾਂ ਮੁੱਦਾ ਬੜਾ ਕਲੀਅਰ ਹੈ ਜੀ ਵੀ ਵਾਂਟ ਟੂ ਬ੍ਰਿੰਗ ਪੰਜਾਬ ਫਰਮ 17th ਪੋਜੀਸ਼ਨ ਟੂ ਫਰਸਟ ਪੋਜੀਸ਼ਨ ਅਸੀਂ ਪੰਜਾਬ ਦੀ ਇਕਨੋਮੀ ਅਸੀਂ ਪੰਜਾਬ ਦੇ ਜਿਹੜੇ ਵਿੱਚ ਵੀ ਵਾਂਟ ਟੂ ਮੇਕ ਪੰਜਾਬ ਏ ਡਰੱਗ ਫ੍ਰੀ ਸਟੇਟ ਔਰ 2027 ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਆਉਣੀ ਨੋਟ ਕਰ ਲੋ ਜੀ ਹਰ ਹਾਲਤ ਚ ਹੈਗੇ ਯੂ ਵਿਲ ਸੀ ਦੀ ਅਸਟਾਨਿਸ਼ਿੰਗ ਐਂਡ ਸੁਪਰ ਰਿਜ਼ਲਟਸ ਕਿ ਭਾਰਤੀ ਜਨਤਾ ਪਾਰਟੀ ਪਹਿਲੀ ਦਫਾ 13 ਸੀਟਾਂ ਦੇ ਮਾਲ ਵਿੱਚ ਤੱਕ ਦੀ ਇਲੈਕਸ਼ਨ ਲੜੀ ਨੇ ਹਮ ਕਰੈਕਟ ਅਸੀਂ ਅਨਕੀ 13 ਸੀਟਾਂ ਦੇ ਇਲੈਕਸ਼ਨ ਲੜ ਰਹੇ ਹਾਂ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ ਖੜੇ ਹੋ ਚੁੱਕੇ ਹਾਂ ਲੋਕ ਸਾਨੂੰ ਸਪੋਰਟ ਕਰ ਰਹੇ ਨੇ ਲੋਕਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ ਅਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ ਕਿਉਂਕਿ ਫੋਰਚੂਨੇਟਲੀ ਵੀ ਹੈਵ ਸੱਚ ਐ ਡਾਇਨਾਮਿਕ ਪਰਸਨੈਲਿਟੀ ਆਫ आवर ਪ੍ਰਾਈਮ ਮਿਨਿਸਟਰ ਔਰ ਉਹਨਾਂ ਦੀ ਨੀਤੀ ਔਰ ਨiyet ਨੀਤੀਆਂ ਔਰ ਨiyet ਕੋਈ ਫਰਕ ਨਹੀਂ ਹੈ ਸੋ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਨਪਲੋਇਮੈਂਟ ਹੈ ਅਸੀਂ ਉਹਦੀ ਗੱਲ ਵੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਬਾਰਡਰ ਬੈਲਟ ਤੇ ਅਸੀਂ ਇਹ ਬਾਰਡਰ ਲੋਕ ਸਭਾ ਹੈਗੀ ਹੈ ਅਸੀਂ ਇਹਦੇ ਤੇ ਸਪੈਸ਼ਲ ਪੈਕੇਜ ਉਹਨਾਂ ਕੋਲੋਂ ਪ੍ਰਧਾਨ ਮੰਤਰੀ ਜੀ ਨਾਲ ਮੇਰੀ ਗੱਲ ਹੋਈ ਸੀਗੀ and we are going to get a special package for uh, border area from patan ko to abot to ye chizaan jidiyan ne industrialization karange pher mera jada apna mission hai ki assi 5 saal de vich 1 lakh job create karange jidi pakistan aur india de vichale jidi taron paar zameen hai jide te sade cultivators baithe ne chahe ho kisi community de zyada raisik community de ne ਅਸੀਂ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਹਕੂਕ ਉਹਨਾਂ ਨੂੰ ਦਿਲਾਵਾਂਗੇ ਜੀ ਅਸੀਂ ਜਿਸ ਤਰ੍ਹਾਂ ਕਿ ਮੈਡੀਕਲ ਕਾਲਜ ਇਸ ਏਰੀਆ ਚ ਕਿਤੇ ਨਹੀਂ ਹੈਗਾਗਾ ਵੀ ਵਿਲ ਗੇਟ ਅ ਮੈਡੀਕਲ ਕਾਲਜ ਸੋ ਇਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਅਸੀਂ ਬਹੁਤ ਸਾਰੇ ਕਰਾਂਗੇ ਗਰੀਬਾਂ ਦੇ ਜਿਹੜੇ ਇਹਨਾਂ ਨੇ ਕਈ ਬੰਦਿਆਂ ਦੇ ਕਾਰਡ ਨਹੀਂ ਬਣਨੇ ਦਿੱਤੇ ਕਈਆਂ ਬੰਦਿਆਂ ਦੇ ਮਕਾਨ ਨਹੀਂ ਬਣਨ ਦਿੱਤੇ ਸੋ ਉਹ ਜਿਹੜੀਆਂ ਚੀਜ਼ਾਂ ਨੇ ਅਸੀਂ ਨਾ ਡਰਿੰਕਿੰਗ ਵਾਟਰ ਅਨਦਰ ਬਿਗ ਇਸ਼ੂ ਇਨ ਦਿਸ ਏਰੀਆ ਬੱਲੂਆਣਾ ਅਬੋਰ ਫਾਜ਼ਿਲਖਾ ਈਵਨ ਮੇਬੀ ਇਨ ਮਲੋਟ ਸੋ ਡਰਿੰਕਿੰਗ ਵਾਟਰ ਦੀ ਜਿਹੜੀ ਹੈ ਅਸੀਂ ਵਰਲਡ ਬੈਂਕ ਦੇ ਨਾਲ ਟੈਕਨੀਕਲ ਟੀਮ ਦੇ ਨਾਲ ਇਹ ਪ੍ਰੋਜੈਕਟ ਲੈ ਕੇ ਵਰਲਡ ਬੈਂਕ ਤੋਂ ਆਵਾਂ ਕਿਉਂਕਿ ਮੈਂ ਗੁਰੂ ਹਰ ਸਾਇਚ ਸਵਾ 300 ਕਰੋੜ ਰੁਪਏ ਦਾ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਕੀਤਾ ਵਿਚ ਇਸ ਗੋਇੰਗ ਟੂ ਮੇਕ ਕੰਫਰਟੇਬਲ 90 ਪਿੰਡਾਂ ਚ ਪਾਣੀ ਪੀਣ ਵਾਲਾ ਜਿਹੜਾ ਹੈਗਾ ਉਹ ਆਉਣ ਵਾਲੇ 6 ਮਹੀਨਿਆਂ ਚ ਉਹ ਪ੍ਰੋਜੈਕਟ ਤਿਆਰ ਹੋ ਜਾਏਗਾ ਕਿਉਂਕਿ ਉਹ ਸੈਂਕਸ਼ਨ ਅਸੀਂ ਕੀਤਾ ਸੀ ਫਿਰ ਇਹਨਾਂ ਨੇ ਰੋਕਤਾ ਆਮ ਆਦਮੀ ਪਾਰਟੀ ਨੇ ਦੁਬਾਰਾ ਫਿਰ ਸ਼ੁਰੂ ਕਰਵਾਇਆ ਉਸ ਪੈਟਰਨ ਤੇ ਹੀ ਅਸੀਂ ਡ੍ਰਿੰਕਿੰਗ ਵਾਟਰ ਵੀ ਜਿਹੜਾ ਹੈਗਾ ਉਹ ਵੈਂਸ ਸਪਲਾਈ ਦੇ ਵਿੱਚ ਸਵਾਤੀ ਮਾਰੀਵਾਲ ਵਾਲੇ ਜਿਹੜਾ ਜੋ ਦੋਸ਼ ਲਾਇਆ ਗਿਆ ਹੈਗਾ ਮਾਰਕਟ ਬਾਰੇ ਕਿ ਉਸ ਨੂੰ ਅਰੈਸਟ ਵੀ ਕਰ ਜਾਏਗਾ ਕਿਸ ਤਰ੍ਹਾਂ ਦੇ ਕੋ ਗੱਲ ਇਹ ਹੈਗੀ ਹੈ ਕਿ ਇਹ ਉਹਨਾਂ ਦੇ ਇੰਟਰਨਲ ਮੈਟਰ ਨੇ ਉਹਨੂੰ ਚੀਫ ਮਿਨਿਸਟਰ ਦੇ ਉਹ ਕਹਿ ਰਹੀ ਹੈ ਕਿ ਮੈਨੂੰ ਚੀਫ ਮਿਨਿਸਟਰ ਦੇ ਬੰਦਿਆਂ ਨੇ ਕੁੱਟਿਆ ਉਹਦੀ ਇਨਵੈਸਟੀਗੇਸ਼ਨ ਹੋਣ ਦੇ ਉਹ ਦੇਖੋ ਕੀ ਹਾਲਾਤ ਹੁੰਦੇ ਨੇ ਉਹਦਾ ਪੰਜਾਬ ਪੋਲਿਟਿਕਸ ਦੇ ਨਾਲ ਉਹਦਾ ਕੋਈ ਤੁਸੀਂ ਦੇਖਦੇ ਮੁਕਾਬਲਾ ਕਿਵੇਂ ਦੇਖ ਰਹੇ ਹੋ ਵੀ ਜਿਹੜੀ ਜਿਵੇਂ ਕਪਾਇਆ ਸਾਹਿਬ ਵੀ ਆਦੇ ਵੱਲ ਦਾਅਵੇ ਕਰਦੇ ਮੇਰੇ ਨਾਲ ਬਰਾਦਰੀ ਹੈ ਆ ਕਿ ਜਿਹੋ ਬੁਗਿ ਮਾਨ ਦਾਅਵੇ ਕਰ ਰਹੇ ਆ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਮੈਨੂੰ ਗੱਲ ਦੱਸੋ ਇਹਨਾਂ ਦੇ ਫੋਕੇ ਦਾਅਵੇ ਦੇ ਕੁਝ ਹੁੰਦਾ ਹੈ ਇਹ ਬਰਾਦਰੀ ਸ਼ੇਰ ਸਿੰਘ ਦੀ ਬਰਾਦਰੀ 2019 ਚ ਨਹੀਂ ਸੀ ਜਦੋਂ ਪੌਣੇ 2 ਲੱਖ ਵੋਟ ਤੇ ਆ ਰਹੇ ਉਹਦੇ ਦੀ ਬਰਾਦਰੀ ਕਿੱਥੇ ਗਈ ਸੀ ਉਹ ਤਾਂ ਕਹਿੰਦੇ ਉਸ ਨਰੌਣਾ ਸੋਢੇ ਤੇ ਉਹਨੇ ਰਾਤ ਆ ਰਾਤ ਆ ਠੀਕ ਹੈ ਕਿ ਨਹੀਂ ਤੇ ਫਿਰ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਹੁਣ ਵੀ ਆ ਰਾ ਸਕਦੇ ਕੋਈ ਹੰਝਾਗੇ ਨਾ ਨਹੀਂ ਤੇ ਫਿਰ ਅਸੀਂ ਅਸੀਂ ਹੁਣ ਵੀ ਜੇ ਅਸੀਂ ਉਹ ਅਸੀਂ ਜੇ ਉਹ ਕਹਿੰਦਾ ਵੀ ਅਸੀਂ ਪਾਰਟੀ 'ਚ ਰਹਿ ਕੇ ਉਹਨੂੰ ਰਾਜਾ ਹੁਣ ਦਾ ਅਸੀਂ ਆਪੋਜੀਸ਼ਨ 'ਚ ਰਹਿ ਕੇ ਉਹਨੂੰ ਹਰਾਵਾਂਗੇ ਉਹ ਆਪ ਦੀ ਹਾਰ ਆਪ ਹੀ ਮੰਨ ਗਏ 190 ਸਾਹਿਬ ਤੁਸੀਂ ਕਹਿੰਦੇ ਹੋ ਵੀ ਅਸੀਂ ਬਾਰਡਰ ਸਟੇਟ 'ਚ ਲੈ ਕੇ ਆਵਾਂਗੇ ਕੋਈ ਸੈਂਟਰ ਸਰਕਾਰ ਨਹੀਂ ਆ ਕੋਈ 10 ਸਾਲ ਵੀ ਸਰਕਾਰ ਕੋਈ ਹੁਣ ਤਾਂ ਕਾਜ ਨਹੀਂ ਚਾਹੀਦੀ ਅਸੀਂ 2 ਸਾਲ ਤੁਹਾਨੂੰ ਹੀ ਹੋ ਗਏ ਨਹੀਂ ਨਹੀਂ ਦੇਖੋ ਗੱਲ ਕੀ ਹੁੰਦੀ ਹੈ ਦੀ ਪ੍ਰੈਜੈਂਟੇਸ਼ਨ ਮੇਕਸ ਅ ਲੋਟ ਆਫ ਡਿਫਰੈਂਸ ਜਿਹੜੇ 1 ਮਿੰਟ 2 ਸਾਲ ਮੈਂ ਪਾਰਲੀਮੈਂਟ ਦਾ ਨੀਣਾ ਰਿਹਾ ਜੀ ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਡਿਬੇਟ ਹੁੰਦੀ ਹੈ ਪਾਰਲੀਮੈਂਟ ਚ ਲਾ ਕ੍ਰੇਟਰ ਜਿਹੜਾ ਸਪੈਸ਼ਲ ਪੈਕੇजेस ਹੈ ਇਹ ਸੈਂਟਰਲ ਗਵਰਨਮੈਂਟ ਉੱਥੇ ਦਿੰਦੀ ਹੈ ਜਿੱਥੇ ਦੀ ਲੋਕ ਆਪਣਾ ਕੇਸ ਜਸਟੀਫਾਈ ਕਰਨ ਹੁਣ ਕੋਈ ਉਥੇ ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ ਪੰਜਾਬ ਦਾ ਐਮਪੀ ਜਿਹੜਾ ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ ਐਮਪੀ ਐ ਤੇ ਮਾਲਵੇ ਦਾ ਕੋਈ ਐਮਪੀ ਹੈ ਨਹੀਂਗਾ ਹੁਣ ਅਸੀਂ ਕੀ ਲੜ ਰਹੇ ਹਾਂ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ देयर देयर इज ਸਮ ਵੇਜ਼ ਐਂਡ ਮੀਨਸ ਆਫ ਡੂਇੰਗ ਇਟ ਇੱਕ ਤੁਸੀਂ ਦਾਵਾ ਕੀਤਾ ਵੀ 2027 ਜੇ ਇਹ ਸਰਕਾਰ ਨਾ ਹੋਇਆ ਤੇ ਤੇ ਹੁਣ ਇਸ ਵਾਰੀ ਤੁਸੀਂ ਸੀਟਾਂ ਜਿੱਤਣ ਵਾਸਤੇ ਲੜ ਰਹੇ ਹੋ ਕਿ ਵੋਟ ਬੈਂਕ ਬਣਾਉਣ ਵਾਸਤੇ ਨਹੀਂ ਦੇਖੋ ਵੋਟ ਬੈਂਕ ਤਾਂ ਸਾਡਾ ਵੱਧ ਚੁੱਕਾ ਹੈ ਜੇ ਵੋਟ ਬੈਂਕ ਤੁਸੀਂ ਮੇਰੇ ਨਾਲ ਚੱਲਣਾ ਜਿੰਨਾ ਹੰਗਾਰਾ ਮਿਲਿਆ ਹੈਗਾ ਤੁਸੀਂ ਦੇਖ ਕੇ ਰਹਿਣੋਗੇ ਜਿਵੇਂ ਇਹ ਇਹ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਨੇ ਇਹ ਐਕਚੁਅਲੀ ਲੋਕਾਂ ਦਾ ਪ੍ਰੋਪਗੈਂਡਾ ਵੀ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕੋਈ ਐਸੀ ਅਛੂਤ ਬਿਮਾਰੀ ਹੈ ਵੀ ਇਹਨੂੰ ਟੱਚ ਕਰਾਂਗੇ ਤਾਂ ਪਤਾ ਨਹੀਂ ਖਸਮ ਹੋ ਜਾਾਂਗੇ ਭਾਰਤੀ ਜਨਤਾ ਪਾਰਟੀ ਇਜ਼ ਅ ਪਾਰਟੀ ਜਿਹੜੀ ਪਰਫਾਰਮ ਕਰਦੀ ਏ ਇੰਪਲੀਮੈਂਟੇਸ਼ਨ ਕਰਦੀ ਏ ਪਾਲਿਸੀਜ਼ ਬਣਾਉਂਦੀ ਏ ਉਹ ਜਿਹੜੀਆਂ ਪਾਲਿਸੀਜ਼ ਬਣੀਆਂ ਨੇ ਅੱਜ ਮੈਂ ਬਾਰਡਰ ਤੇ ਗਿਆ ਸੀ ਜਲਾਲਾਬਾਦ ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ ਮੈਨੂੰ ਕਹਿੰਦੇ ਜੀ ਐਤਕੀ ਦਾ ਵੋਟ ਅਸੀਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮੰਡ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਉਣੀ ਮੈਂ ਕਿਹਾ ਵੀ ਬੜੀ ਚੰਗੀ ਗੱਲ ਏ ਮੈਂ ਕਿਹਾ ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ ਕਹਿੰਦੇ ਇਹ ਸਕੀਮਾਂ ਨੂੰ ਤਾਂ ਛੱਡੋ ਅਸੀਂ ਤਾਂ ਆਰਾਮ ਨਾਲ ਸੌਂਨੇ ਆ ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ ਕੰਡੇ ਵਾਲੀ ਤਾਰ ਲੱਗੀ ਹੈ ਕਹਿੰਦੇ ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀ ਕਿ ਸਾਨੂੰ ਡਰ ਸੀਗਾ ਵੀ ਬੰਬ ਬੰਬ ਫਟਦੇ ਨੇ ਪਤਾ ਨਹੀਂ ਕਿਹੜੇ ਵੇਲੇ ਭਜਣਾ ਪੈ ਜਾਏ ਕਾਹਨੂੰ ਇੱਥੇ ਪੈਸਾ ਲਾਉਣਾ ਕਹਿੰਦੇ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ ਸਾਨੂੰ ਪਤਾ ਵੀ ਮੋਦੀ ਨੇ ਇਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾਗਾ ਇਟਸ ਇਟ ਕੰਫੀਡੈਂਸ ਲੋਕਾਂ ਨੂੰ ਕੰਫੀਡੈਂਸ ਹੈ ਟਰਸਟ ਹੈ ਔਰ ਹੈਵੀ ਫੈਕਟ ਹੈ ਕਿ ਤੁਸੀਂ ਦੱਸੋ 10 ਸਾਲ ਦੇ ਵਿੱਚ ਔਰ ਉਸ ਤੋਂ ਪਹਿਲਾਂ ਤੁਸੀਂ ਦੇਖ ਲਓ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ दस साल बॉर्डर ठीक है, तो है बंदा लेकिन दे इंडिया पता भी, हो जाएगा देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम और वट्स चैनल पर